ਪਖੰਡ ਨਵੇਂ ਤੂੰ ਸ਼ੁਰੂ ਕੀਤੇ ਆ।
ਮੈਨੂੰ ਕਰਨੇ ਪੈਣੇ ਆ ਨਾ, ਕਿਉਂਕਿ ਤੁਸੀਂ ਤੇ ਹਟਣਾ ਨਹੀਂ ਆਪਣੀਆਂ ਹਰਕਤਾਂ ਤੋਂ।
ਮੈਂ ਕੀ ਕਰਤਾ ਹੁਣ? ਮੈਂ- ਮੇਰੀ ਗੱਲ ਸੁਣ ਲੈ, ਫਾਲਤੂ ਦੇ ਸ਼ੱਕ ਤੂੰ ਕਰੇ ਤੇ ਫਿਰ ਉੱਤੋਂ ਹੀ ਮੈਂ ਮੈਂ ਮੇਰੇ ਤੇ ਚੜੀ ਜਾ ਤੂੰ ਬਸ।
ਹਾਂ, ਮੈਂ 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 ਹੋ ਗਿਆ ਨਾ ਸ਼ੁਰੂ।
ਤੇ ਤੂੰ ਹੁਣ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਹੀ ਫਾਲਤੂ ਦੇ ਸ਼ੱਕ ਕਰੀ ਜਾਏਂਗੀ ਮੇਰੇ ਤੇ, ਜਿਹੜੇ ਮੈਂ ਦੱਸ ਵੀ ਨਹੀਂ ਸਕਦਾ ਵੀ ਕਿਹੜੇ ਕਿਹੜੇ ਸ਼ੱਕ ਕਰਦੀ ਤੂੰ ਮੇਰੇ ਤੇ ਤੇ ਮੈਂ ਤੈਨੂੰ
ਧੂਆਂ ਧੂਆਂ ਉੱਥੇ ਹੀ ਉੱਠਦਾ ਜਿੱਥੇ ਅੱਗ ਲੱਗੀ ਹੁੰਦੀ ਹੈ।
ਚਲੋ ਕਿਹੜੀ ਮੇਰੀ ਗੱਲ ਸੁਣ ਲਾ
ਹਾਂ, ਠੀਕ ਹੈ ਨਾ, ਉਦਾਂ ਨਹੀਂ ਕੋਈ ਫਾਲਤੂ ਦੀ ਗੱਲਾਂ ਤੇ ਮੈਂ ਕੋਈ ਸ਼ੱਕ ਕਰਦੀ ਹਾਂ।
ਭਗਤ ਨੇ, ਮੇਰੀ ਬੱਸ ਹੋ ਗਈ ਆ, ਤੈਨੂੰ ਮੈਂ ਦੱਸ ਦਿੰਦਾ, ਮੇਰੀ ਬੱਸ ਹੋ ਗਈ ਤੈਨੂੰ ਯਕੀਨ ਦਵਾ ਦਵਾ ਕੇ।
ਹੂੰ।
ਮੈਂ ਨਹੀਂ ਇੱਕ ਤਾਂ ਤੂੰ ਆ ਸੋਸ਼ਲ ਮੀਡੀਆ ਉੱਤੇ ਕਮੈਂ- ਆ ਤੈਨੂੰ ਕੀ ਇਹ
ਉਹ ਸੱਚ ਹੁੰਦਾ ਸਾਰਾ ਕੁਝ, ਪਰ ਤੁਸੀਂ ਆਪਣੀ ਗਲਤੀ ਨਾ ਮੰਨਿਓ। ਹਾਂ ਲਾਡ ਸਾਹਿਬ, ਆਪਣੀ ਗਲਤੀ ਨਾ ਮੰਨਿਓ ਕਦੀ। ਇਹ ਨਹੀਂ ਕਹਦੇ ਕਿਤੇ ਕਿ ਹਾਂ ਚੱਲ ਮੇਰੇ ਕੋਲ ਕੋਈ ਗਲਤੀ ਹੋ ਗਈ, ਮੈਂ ਮੰਨ ਲੈਣਾ। ਨਾ, ਇਹ ਤਾਂ ਬੰਦਾ ਕੋਈ ਗਲਤੀ ਕਰ ਹੀ ਨਹੀਂ ਸਕਦਾ।
ਤੂੰ ਕਰੀ ਜਾ, ਠੀਕ ਆ, ਮੈਂ ਮਾੜਾ ਹੀ ਸਹੀ ਤੇਰੇ ਲਈ, ਮਾੜਾ ਆ ਨਾ, ਮੈਨੂੰ ਨਹੀਂ ਨਾ ਬੁਲਾਇਆ ਪਰਸੋਂ ਦਾ।
ਹੂੰ ਹੂੰ ਹੂੰ।
ਤੂੰ ਹੁਣ ਗਾਂਹ ਵੀ ਪੰਜ ਮਹੀਨੇ ਨਾ ਬੁਲਾ, ਆਹ ਪਖੰਡ ਬੰਦ ਕਰ ਦੇ। ਹਾਂ ਜਿਹੜੇ
ਇਹੀ ਤਾਂ ਤੁਸੀਂ ਚਾਹੁੰਦੇ ਹੋ ਕਿ ਮੈਨੂੰ ਤੂੰ ਬੁਲਾਈ ਨਾ ਪੰਜ ਮਹੀਨੇ, ਤੂੰ ਮੈਨੂੰ ਦਸ ਮਹੀਨੇ ਨਾ ਬੁਲਾ, ਮੈਨੂੰ ਸਾਲ ਸਾਲ ਨਾ ਬੁਲਾ। ਇਹੀ ਪਰ ਇਹ ਏਦਾਂ ਹੀ ਹੋਊਗਾ ਫਿਰ, ਇਹ ਕੰਮ ਏਦਾਂ ਹੀ ਚੱਲੇਗਾ।
ਤੇਰੀ ਮੈਂ ਭੈਣ ਨੂੰ ਤੇਰੀ ਨੂੰ ਮੈਂ।